ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਮ ਆਪਣਾ ਤੁਹਾਡਾ ਜੀ?
ਜੀ, ਮੈਂ ਪਰਮਜੀਤ ਕੌਰ, ਪਿੰਡ ਡਾਂਸੀਵਾਲ ਤੋਂ।
ਡਾਂਸੀਵਾਲ ਤੋਂ ਜੀ।
ਹਾਂਜੀ।
ਤੇ ਤੁਹਾਨੂੰ ਕੀ ਸਮੱਸਿਆ ਹੈ ਤੁਹਾਨੂੰ?
ਜੀ, ਮੈਨੂੰ ਗੋਡਿਆਂ ਦੀ ਸਮੱਸਿਆ ਸੀ ਤੇ ਨਾਲ ਲੱਕ 'ਚ ਡਿਸਕ ਦੀ ਪ੍ਰੋਬਲਮ ਸੀ।
ਡਿਸਕ ਦੀ? ਅੱਛਾ, ਕਿੰਨੇ ਸਾਲਾਂ ਤੋਂ ਪ੍ਰੋਬਲਮ ਸੀ?
ਮੈਨੂੰ ਜੀ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਚਲੇ ਨਾ?
ਹਾਂਜੀ।
ਤੇ ਤੁਸੀਂ ਦਵਾਈ ਪਹਿਲਾਂ ਕਿੱਥੋਂ ਖਾਧੀ ਹੈ ਦਵਾਈ ਪਹਿਲਾਂ?
ਤੇ ਸਰ, ਮੈਂ ਬਹੁਤ ਜਗ੍ਹਾ ਤੋਂ ਦਵਾਈ ਖਾਧੀ ਆ, ਪੋਜੇਵਾਲ ਤੋਂ, ਗੜ੍ਹਸ਼ੰਕਰ ਤੋਂ, ਮਾਲਪੁਰ ਤੋਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਕਾਫੀ ਜਗ੍ਹਾ, ਸੈਲੇ ਤੋਂ ਖਾਧੀ।
ਅੱਛਾ ਜੀ, ਉੱਥੋਂ ਤੁਹਾਨੂੰ ਆਰਾਮ ਨਹੀਂ ਆਇਆ ਉੱਥੋਂ?
ਨਹੀਂ, ਆਰਾਮ ਨਹੀਂ ਆਇਆ ਮੈਨੂੰ।
ਅ- ਅੱਛਾ, ਠੀਕ ਹੈ ਜੀ।
ਹਾਂਜੀ।
ਇੱਥੇ ਹੁਣ ਗੁਰੂ ਨਾਨਕ ਚੈਰਿਟੀ ਡਿਸਪੈਂਸਰੀ ਲੈਬੋਰਟਰੀ ਤੁਸੀਂ ਕਿੰਨੀ ਵਾਰ ਦਵਾਈ ਲੈਣ ਆਏ ਆ?
ਹਾਂਜੀ, ਇੱਥੋਂ ਮੈਂ ਸਰ ਜਿੱਦਾਂ ਚੌਥੀ ਵਾਰ ਦਵਾਈ ਲੈਣ ਆਈ ਆ।
ਚੌਥੀ ਵਾਰ ਦਵਾਈ ਲੈਣ ਆਏ ਆ?
ਹਾਂਜੀ।
ਤੇ ਤੁਹਾਨੂੰ ਸੌ ਚੋਂ ਕਿੰਨੇ ਪਰਸੈਂਟ ਆਰਾਮ ਲੱਗਦਾ ਤੁਹਾਨੂੰ?
ਜੀ, ਮੈਨੂੰ ਅੱਸੀ ਪਰਸੈਂਟ ਹੈਗਾ ਆ।
ਆਰਾਮ ਹੈਗਾ, ਅੱਸੀ ਪਰਸੈਂਟ ਆਰਾਮ ਹੈਗਾ ਜੀ?
ਹਾਂਜੀ, ਹੈਗਾ।
ਪਹਿਲਾਂ ਕੀ ਪ੍ਰੋਬਲਮ ਆਉਂਦੀ ਸੀ ਤੁਹਾਨੂੰ ਉੱਠਣ ਬੈਠਣ 'ਚ?
ਜੀ, ਮੈਂ ਤੋਂ ਉੱਠ ਬੈਠ ਨਹੀਂ ਸੀ ਹੁੰਦਾ, ਜਿੱਦਾਂ ਮੈਂ ਗੋਡਿਆਂ ਤੇ ਹੱਥ ਰੱਖ ਕੇ ਉੱਠਦੀ ਸੀਗੀ।
ਅੱਛਾ, ਠੀਕ ਹੈ ਜੀ।
ਚੌਂਕੜੀ ਮਾਰਨ 'ਚ ਬਹੁਤ ਦਿੱਕਤ ਆਉਂਦੀ ਸੀ।
ਠੀਕ ਹੈ ਜੀ।
ਤੇ ਹੁਣ ਠੀਕ ਆ ਮੈਂ।
ਰੋਟੀ ਪਾਣੀ ਬਣਾਉਣ ਵੀ ਪ੍ਰੋਬਲਮ ਆਉਂਦੀ ਸੀ?
ਹਾਂਜੀ, ਬਹੁਤ ਆਉਂਦੀ ਸੀ। ਹਰ ਕੰਮ 'ਚ ਮੈਨੂੰ ਪ੍ਰੋਬਲਮ ਆਉਂਦੀ ਸੀ, ਪਰ ਹੁਣ ਮੈਂ ਠੀਕ ਆ ਹੁਣ ਮੈਂ।
ਅੱਛਾ, ਠੀਕ ਹੈ ਜੀ। ਘਰ ਦੇ ਕੰਮ 'ਚ। ਅੱਛਾ, ਠੀਕ ਹੈ ਜੀ। ਹੁਣ ਠੀਕ ਹੈ ਜੀ?
ਹਾਂਜੀ ਹਾਂਜੀ।
ਤੇ ਗੁਰੂ ਸਾਹਿਬ ਤੁਹਾਨੂੰ ਤੰਦਰੁਸਤੀ ਬਖਸ਼ਣ ਜੀ।
ਹਾਂਜੀ।
ਠੀਕ ਹੈ ਜੀ, ਓਕੇ ਜੀ।